ਉਦੋਂ ਰਾਜ ਹੀ ਕਾਂਗਰਸ ਦੀ ਸਰਕਾਰ ਹੀ, ਉਹਨਾਂ ਦੇ ਜਿਹੜੇ ਤੁਹਾਨੂੰ ਮੈਂ ਕੀ ਕਹਾਂ, ਮਾੜਾ ਕਿਸੇ ਨੂੰ ਕਹਿਣਾ ਨਹੀਂ ਚਾਹੀਦਾ, ਉਹ ਜਿਨ੍ਹਾਂ ਨੇ ਚਮਚੇ ਅੱਗੇ ਲਾਏ ਅਹੁਦੇਦਾਰ, ਉਹਨਾਂ ਨੂੰ ਮੇਰੀ ਘਰ ਦੀ ਤਿੰਨ ਵਾਰੀ ਫਾਰਮ ਦੇ ਕੇ ਆਈ ਆ ਰਾਸ਼ਨ ਕਾਰਡ ਬਣਾਉਣ, ਜਿਹੜੇ ਸਮਾਰਟ ਰਾਸ਼ਨ ਕਾਰਡ ਬਣਦੇ ਆ। ਉਹਨਾਂ ਸਾਡੇ ਫਾਰਮ ਜਿਹੜੇ ਖੁੱਡੇ ਲੈਣ ਸੁੱਟ ਛੱਡੇ ਆ। ਸਾਨੂੰ ਇਲਾਜ ਕੀ ਦੱਸੀ, ਸਾਨੂੰ ਤਾਂ ਕਣਕ ਵੀ ਨਹੀਂ ਮਿਲਦੀ, ਕਿਉਂਕਿ ਰਾਸ਼ਨ ਕਾਰਡ ਬਣਿਆ ਨਹੀਂ। ਰਾਸ਼ਨ ਕਾਰਡ ਤੋਂ ਇਲਾਜ ਵਾਲਾ ਕਾਰਡ ਬਣਨਾ ਸੀ, ਤੇ ਰਾਸ਼ਨ ਕਾਰਡ ਬਣਿਆ ਹੋਵੇ ਤੇ ਫੇਰ ਕਣਕ ਮਿਲਦੀ, ਸਾਨੂੰ ਤਾਂ ਕਣਕ ਵੀ ਨਹੀਂ ਮਿਲਦੀ। ਬਾਂਹ ਨਹੀਂ ਫੜੀ। ਇਸ ਵਕਤ ਵੀਰ ਜੀ ਤਾਂ ਮਰਨ ਤੇ ਮਜਬੂਰ ਹੈ, ਜੀ ਕਰਦਾ ਵੀ ਮੈਂ ਵੀ ਮਰ ਜਾਂ ਤੇ ਆਪਣੀ ਘਰ ਦੀ ਨੂੰ ਤੇ ਆਪਣੀ ਬੇਟੀ ਨੂੰ ਵੀ ਦੇ ਕੇ ਉਹ ਮਾਰਦਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਝੈਲ PRO TV ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਜੋ ਪਹਿਲਾਂ ਤੋਂ ਵੱਜ ਰਹੀ ਨੌ ਲੱਖੀ ਪੱਟੀ ਉਸ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਪਰਿਵਾਰ ਦਾ ਯਾਤਰਾ ਤੇ ਜਾਂਦੇ ਸਮੇਂ ਐਕਸੀਡੈਂਟ ਹੋ ਜਾਂਦਾ ਏ, ਤਾਂ ਉਸ ਪਰਿਵਾਰ ਦੀ ਬਾਂਹ ਫੜਨ ਵਾਲਾ ਕਹਿ ਦਈਏ ਤਾਂ ਕੋਈ ਵੀ ਨਹੀਂ ਸੂਰਮਾ ਜਿਹੜਾ ਉਹ ਪੱਟੀ ਸ਼ਹਿਰ ਦੇ ਵਿੱਚੋਂ ਉੱਠਿਆ। ਪੱਟੀ ਸ਼ਹਿਰ 'ਚ ਮੌਜੂਦ ਹਾਂ, ਬਾਰਾਂ ਨੰਬਰ ਵਾਰਡ ਦੇ ਵਿੱਚ ਮੌਜੂਦ ਹਾਂ, ਜਿੱਥੇ ਭਗਵੰਤ ਮਾਨ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਹੋਈ ਜਿਹੜੀ ਹੈ ਉਹ ਵੀ ਤੁਹਾਨੂੰ ਦਿਖਾਈ ਦੇਵੇਗੀ। ਕਾਰਨ ਤੁਹਾਨੂੰ ਦੱਸ ਦਈਏ ਕਿ ਇੰਨਾ ਗਰੀਬ ਪਰਿਵਾਰ ਹੈ ਕਿ ਛੱਤ ਕਦੋਂ ਕਿਹੜੇ ਵੇਲੇ ਡਿੱਗ ਪਵੇ ਇਹ ਵੀ ਕਿਸੇ ਗੱਲ ਦਾ ਪਤਾ ਨਹੀਂ। ਦੂਸਰੀ ਗੱਲ ਤੁਹਾਡੇ ਨਾਲ ਸਾਂਝੀ ਕਰ ਦਈਏ ਤਾਂ ਇਸ ਪਰਿਵਾਰ ਦਾ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਦਸ ਲੱਖ ਰੁਪਏ ਦਾ ਇਲਾਜ ਹੋਵੇਗਾ, ਤਾਂ ਮੋਦੀ ਸਰਕਾਰ ਕਹਿੰਦੀ ਹੈ ਕਿ ਜਿਹੜਾ ਪੰਜ ਲੱਖ ਦਾ ਇਲਾਜ ਸਾਡੇ ਵੱਲੋਂ ਫ੍ਰੀ ਕੀਤਾ ਜਾਵੇਗਾ। ਪਰ ਉਹਦਾ ਬਣਾਉਣ ਵਾਸਤੇ ਜੋ ਪ੍ਰੋਸੀਜਰ ਹੈ, ਜਿਵੇਂ ਕਹਿ ਲਈਏ ਕਿ ਕਣਕ ਵਾਲਾ ਕਾਰਡ ਕਿਸੇ ਦਾ ਬਣਿਆ ਹੋਵੇ ਤਾਂ ਉਹ ਕਾਰਡ ਦੋਨੋਂ ਦੇ ਦੋਨੋਂ ਤਾਂ ਬਣਦੇ ਨੇ, ਪਰ ਕਿਸੇ ਗਰੀਬ ਦਾ ਜਿਹੜਾ ਡੀਪੂ ਵਾਲੇ ਹੋਲਡਰ ਨੇ ਉਹ ਕਿਸੇ ਗਰੀਬ ਦਾ ਕਾਰਡ ਬਣਾਉਣ ਵਿੱਚ ਖੁਸ਼ ਹੀ ਹਨ, ਖੁਸ਼ ਨਹੀਂ ਹਨ। ਕਾਰਨ ਪੁੱਛਦੇ ਹਾਂ, ਦੱਸਿਆ ਜਾ ਰਿਹਾ ਕਿ ਉਹਨਾਂ ਪਰਿਵਾਰ ਵੱਲੋਂ ਦੱਸਿਆ ਕਿ ਕਾਂਗਰਸ ਵੇਲੇ ਦਾ ਸਾਡਾ, ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਅਸੀਂ ਕਾਰਡ ਬਣਾਉਣ ਵਾਸਤੇ ਉਦੋਂ ਦਾ ਦਿੱਤਾ ਹੋਇਆ ਹੈ। ਸਾਢੇ ਤਿੰਨ ਸਾਲ ਆਮ ਆਦਮੀ ਪਾਰਟੀ ਨੂੰ ਜਿਹੜੇ ਬੀਤ ਚੁੱਕੇ ਨੇ, ਅਜੇ ਤੱਕ ਉਹਨਾਂ ਦਾ ਜਿਹੜਾ ਵਾ ਕਣਕ ਵਾਲਾ ਕਾਰਡ ਨਹੀਂ ਬਣਿਆ। ਧਨਾੜ ਲੋਕਾਂ ਨੂੰ ਤਾਂ ਕਣਕ ਜਿਹੜੀ ਆ ਟਰਾਲੀਆਂ ਤੇ ਲੱਦ ਕੇ ਲੈ ਜਾਂਦੇ ਨੇ ਜਾਂ ਗੱਡੀਆਂ ਤੇ ਲੱਦ ਕੇ ਲੈ ਜਾਂਦੇ ਨੇ, ਪਰ ਜਿੱਥੇ ਦੇਣ ਦੀ ਜ਼ਰੂਰਤ ਆ ਉਹ ਪਰਿਵਾਰ ਦੇ ਨਾਲ ਤੁਹਾਨੂੰ ਮਿਲਾਉਣ ਲੱਗੇ ਆ। ਕੀ ਹਾਲਾਤ ਨੇ ਪਰਿਵਾਰ ਦੇ, ਆਜੋ। ਮੈਂ ਕੈਮਰਾਮੈਨ ਨੂੰ ਕਹਾਂਗਾ ਜੇ ਥੋੜਾ ਕੈਮਰਾ ਛੱਤ ਵੱਲ ਨੂੰ ਮਾਰਿਆ ਜਾਵੇ ਤਾਂ ਹੋ ਸਕਦਾ ਕਿਤੇ ਨਾ ਕਿਤੇ ਜਿਵੇਂ ਪਿੰਡ ਪੰਡੋਰੀ ਗੋਲਾ ਦੇ ਵਿੱਚ ਜਿਵੇਂ ਇੱਕ ਹਾਦਸਾ ਹੋਇਆ ਸੀ, ਰੱਬ ਕਰੇ ਐਸਾ ਹਾਦਸਾ ਨਾ ਹੋਵੇ, ਪਰ ਇਹ ਛੱਤ ਉਸ ਤਰ੍ਹਾਂ ਦੀ ਹੋ ਚੁੱਕੀ ਹੈ, ਫਿਰ ਪ੍ਰਸ਼ਾਸਨ ਨੂੰ ਆਪਣਾ ਪੱਬਾਂ ਦੀ ਪੈ ਜਾਂਦੀ ਹੈ ਕਿ ਕੀ ਕਾਰਨ ਬਣ ਗਿਆ। ਪਰ ਜੇ ਅਸੀਂ ਇਹੋ ਜਿਹਾ ਮੌਕਾ ਪਹਿਲੋਂ ਸਾਂਭ ਲਈਏ ਤਾਂ ਹੋ ਸਕਦਾ ਹੈ ਪਰਿਵਾਰ ਹੱਸਦਾ ਖੇਡਦਾ ਤੁਹਾਡੇ। ਜਦ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਇਸ ਪਰਿਵਾਰ ਦਾ ਜਿਹੜਾ ਇਹ ਕਹਿਣਾ ਹੈ ਕਿ ਉਦੋਂ ਤਾਂ ਸਾਡੀ ਸਾਰ ਲੈਣ ਵਾਲੇ ਬਹੁਤ ਜ਼ਿਆਦਾ ਆ ਜਾਂਦੇ ਨੇ, ਪਰ ਜਦੋਂ ਵੋਟਾਂ ਲੰਘ ਜਾਂਦੀਆਂ ਤਾਂ ਫਿਰ ਤਾਂ ਸਾਨੂੰ ਕੋਈ ਵੀ ਨਹੀਂ ਪੁੱਛਦਾ। ਭਾਜੀ, ਕੀ ਸ਼ੁਭ ਨਾਮ ਹੈ ਤੇ ਕਿਹੜਾ ਸ਼ਹਿਰ ਤੁਹਾਡਾ ਜੀ?
ਮੇਰਾ ਵੀਰ ਜੀ ਨਾਮ ਹੈਗਾ ਸਰਬਜੀਤ ਸਿੰਘ, ਪੱਟੀ ਸ਼ਹਿਰ ਹੈ ਜੀ, ਜ਼ਿਲ੍ਹਾ ਤਰਨਤਾਰਨ, ਵਾਰਡ ਨੰਬਰ ਬਾਰਾਂ, ਕਾਲਜ ਰੋਡ ਤੇ ਪੀਰ ਸਖੀ ਸੁਲਤਾਨ ਦੇ ਨਜ਼ਦੀਕ ਵਾਲੀ ਗਲੀ।
ਇਹ ਤੁਹਾਡੀ ਇੱਕ ਸਾਈਡ ਜਿਹੜੀ ਹੈ ਪੂਰੀ ਇਹ ਖਰਾਬ ਹੋ ਚੁੱਕੀ ਹੈ, ਕੀ ਕਾਰਨ ਬਣ ਕਾਰਨ ਕੀ ਬਣਦਾ ਜੀ?
ਇਹ ਵੀਰ ਜੀ ਕੁਛ ਸਮਾਂ ਪਹਿਲੋਂ ਨਾ ਐਸਿਡ ਐਕਸੀਡੈਂਟ ਹੋ ਗਿਆ ਸੀ, ਯਾਤਰਾ ਕਰਨ ਗਏ ਹਾਂ ਤੇ ਉੱਥੇ ਐਕਸੀਡੈਂਟ ਹੋ ਗਿਆ ਸੀ ਮੇਰਾ ਕੁਛ ਸਮਾਂ ਪਹਿਲੋਂ, ਤੇ ਇੱਕ ਪਾਸਾ ਸਾਰਾ ਡੈਮੇਜ ਹੋ ਗਿਆ ਵਾ।
ਤੇ ਅੱਖ, ਨੱਕ, ਕੰਨ, ਬੁੱਲ ਸਾਰੇ ਉੱਡੇ ਪਏ ਮਤਲਬ।
ਹੂੰ।
ਤੇ ਆਹ ਜਿਹੜੀ ਇੱਕ ਅੱਖ ਆ, ਇਹਦਾ ਵੀ ਆਪਰੇਸ਼ਨ ਹੋਇਆ ਵਾ, ਇਹ 'ਚ ਵੀ ਸੱਟ ਲੱਗੀ ਸੀ। ਤੇ ਉਹ ਵੀ ਡਾਕਟਰ ਆਪਰੇਸ਼ਨ ਕਰਦੇ ਨਹੀਂ, ਕਹਿੰਦੇ ਵੀ ਇਹ ਰਿਕਸੀ ਕੰਮ, ਇੱਕ ਅੱਖ ਅਸੀਂ ਰਿਕਸ ਨਹੀਂ ਲੈਣਾ। ਉਹ ਮੇਰੇ ਕੋਲ ਡਾਕਟਰਾਂ ਨੇ ਲਿਖਾ ਕੇ ਆਪਰੇਸ਼ਨ ਕਰਾਇਆ ਕੀਤਾ ਮੇਰਾ ਓਮ ਪ੍ਰਕਾਸ਼ ਹਸਪੀਟਲ ਅੰਮ੍ਰਿਤਸਰੋਂ।
ਅੱਛਾ।
ਤੇ ਨੱਬੇ ਪਰਸੈਂਟ ਮੈਂ ਹੈਂਡੀਕੈਪ ਬੰਦਾ, ਨੱਬੇ ਪਰਸੈਂਟ ਦਾ ਡਾਕਟਰਾਂ ਦੀ ਮੇਰੇ ਕੋਲ ਰਿਪੋਰਟ ਤੇ ਨੱਬੇ ਪਰਸੈਂਟ ਦਾ ਦਾ ਹੈਂਡੀਕੈਪ ਦਾ ਸਰਟੀਫਿਕੇਟ ਮੇਰੇ ਕੋਲ ਹੈਗਾ ਵਾ।
ਕਿੰਨੇ ਕੁ ਜਾਣੇ ਜਦੋਂ ਤੁਹਾਡਾ ਐਕਸੀਡੈਂਟ ਹੁੰਦਾ ਹੈ ਤਾਂ ਹਸਪੀਟਲ ਤੱਕ ਪਹੁੰਚਦੇ ਹੋ, ਤੇ ਕਿੰਨਾ ਕੁ ਜਿਹੜਾ ਇਲਾਕੇ ਦਾ ਪਰਿਵਾਰ ਜਾਂ ਤੁਹਾਡਾ ਇਲਾਕਾ ਜਾਂ ਸ਼ਹਿਰ ਤੁਹਾਡਾ ਕਿੰਨਾ ਕੁ ਤੁਹਾਡਾ ਹੱਥ ਫੜਦਾ ਹੈ?
ਵੀਰ ਜੀ, ਹੁਣ ਤੱਕ ਤੇ ਕਿਸੇ ਨੇ ਨਹੀਂ ਹੈਲਪ ਕੀਤੀ। ਥੋੜ੍ਹੀ ਬਹੁਤੀ ਜਿਹਨਾਂ ਨੇ ਕੀਤੀ ਆ, ਜਿੰਨੀ ਚਾਹੀਦੀ ਉਨੀ ਹੋਈ ਨਹੀਂ ਹੈਲਪ, ਥੋੜ੍ਹੀ ਬਹੁਤੀ ਹੋਈ ਆ। ਉਹ ਮਹਾਂ ਰੋਟੀ ਟੁੱਕ ਤੇ ਸਾਡਾ ਦਵਾਈ ਬੜੀ ਮਹਿੰਗੀ ਹੁੰਦੀ, ਸੱਤ ਅੱਠ ਹਜ਼ਾਰ ਮਹੀਨੇ ਦੀ ਦਵਾਈ ਆਉਂਦੀ ਸੀ, ਤੇ ਉਹ ਸਾਡਾ ਮਸਾਂ ਹੀ ਗੁਜ਼ਾਰਾ ਹੀ ਹੁੰਦਾ। ਤੇ ਬਾਕੀ ਬੜਾ ਕਰਜ਼ਾ ਕੁਰਜ਼ਾ ਚੁੱਕ ਕੇ, ਵਿਆਜੀ ਸਵਾਏ ਫੜ ਕੇ ਬੜਾ ਪੈਸਾ ਲਾ ਲਿਆ ਵਾ। ਇਹ ਇੱਕ ਪਾਸਾ ਡੈਮੇਜ ਹੋਣ ਤੋਂ ਬਾਅਦ, ਨੱਬੇ ਪਰਸੈਂਟ ਹੈਂਡੀਕੈਪ ਤੋਂ ਬਾਅਦ ਮੈਨੂੰ ਬਾਅਦ 'ਚ ਦੋ ਅਟੈਕ ਹੋ ਗਏ। ਮਾੜੇ ਕਰਮ ਏਡੇ ਮਾੜੇ, ਕਿਸਮਤ ਏਡੀ ਮਾੜੀ ਆ, ਦੋ ਅਟੈਕ ਹੋ ਗਏ ਆ, ਮੇਰੀਆਂ ਨਾੜਾਂ ਬਲੌਕ ਹੋ ਗਈਆਂ ਹਾਰਟ ਦੀਆਂ। ਉਹ ਸਾਡੇ ਕੋਲ ਸਟੰਟ ਨਹੀਂ ਪਏ ਬੜਾ ਚਿਰ, ਤੇ ਫਿਰ ਅਸੀਂ ਦੋ ਸਟੰਟ ਪਵਾਏ ਅੱਡੋ ਅੱਡ ਗਰਾਈ ਕਰਕੇ, ਇਕੱਠੇ ਪਏ ਨਹੀਂ ਗੇ, ਕਿਉਂਕਿ ਲੋਕੀ ਇਕੱਠੇ ਪਵਾ ਲੈਂਦੇ ਜਿਹਨਾਂ ਕੋਲ ਪੈਸਾ ਤੇ ਲਾ, ਸਾਡੇ ਕੋਲ ਪੈਸਾ ਨਹੀਂ ਸੀ। ਉਹ ਸੈੱਟ ਨਹੀਂ ਬੈਠੇ, ਮੇਰੇ ਕੋਲ ਪੰਜ ਦਸ ਕਦਮ ਤੁਰਿਆ ਨਹੀਂ ਜਾਂਦਾ। ਤੇ ਜਿਹੜੇ ਮੈਂ ਸਟੰਟ ਪਵਾਏ, ਉਹ ਪਵਾਏ ਰੰਧਾਵਾ ਹਸਪੀਟਲੋਂ ਅੰਮ੍ਰਿਤਸਰੋਂ ਮਾਲ ਰੋਡੋਂ।
ਪਰ ਮੋਦੀ ਸਰਕਾਰ ਤਾਂ ਕਹਿ ਰਹੀ ਹੈ ਕਿ ਅਸੀਂ ਗਰੀਬਾਂ ਦੀ ਬਹੁਤ ਮਦਦ ਕਰ ਰਹੇ ਹਾਂ, ਉਹਨਾਂ ਨੂੰ ਪੰਜ ਲੱਖ ਵਾਲਾ ਕਾਰਡ ਜਿਹੜਾ ਮੁਹੱਈਆ ਕਰਵਾ ਰਹੇ ਹਾਂ, ਜੋ ਵੀ ਟੈਸਟ ਹੁੰਦੇ ਨੇ, ਜੋ ਆਪਰੇਸ਼ਨ ਹੁੰਦਾ, ਸਾਰਾ ਕੁਝ ਫ੍ਰੀ ਹੋਵੇਗਾ। ਉਹ ਨਹੀਂ ਕਰਵਾਇਆ ਤੁਸੀਂ?
ਉਹ ਵੀਰ ਜੀ, ਤੁਹਾਨੂੰ ਹੁਣ ਮੈਂ ਕੀ ਦੱਸਾਂ, ਕਾਂਗਰਸ ਦਾ ਉਦੋਂ ਰਾਜ ਹੀ, ਕਾਂਗਰਸ ਦੀ ਸਰਕਾਰ ਹੀ, ਉਹਨਾਂ ਦੇ ਜਿਹੜੇ ਤੁਹਾਨੂੰ ਮੈਂ ਕੀ ਕਹਾਂ, ਮਾੜਾ ਕਿਸੇ ਨੂੰ ਕਹਿਣਾ ਨਹੀਂ ਚਾਹੀਦਾ। ਉਹ ਜਿਨ੍ਹਾਂ ਨੇ ਚਮਚੇ ਅੱਗੇ ਲਾਏ ਅਹੁਦੇਦਾਰ, ਉਹਨਾਂ ਨੂੰ ਮੇਰੀ ਘਰ ਦੀ ਤਿੰਨ ਵਾਰੀ ਫਾਰਮ ਦੇ ਕੇ ਆਈ ਆ ਰਾਸ਼ਨ ਕਾਰਡ ਬਣਾਉਣ, ਜਿਹੜੇ ਸਮਾਰਟ ਰਾਸ਼ਨ ਕਾਰਡ ਬਣਦੇ ਆ। ਉਹਨਾਂ ਸਾਡੇ ਫਾਰਮ ਜਿਹੜੇ ਖੁੱਡੇ ਲਾਈਨ ਸੁੱਟ ਛੱਡੇ ਆ। ਉਹ ਬਾਅਦ 'ਚ ਜਦੋਂ ਮੇਰਾ ਐਕਸੀਡੈਂਟ ਹੋਇਆ ਤੇ ਮੈਨੂੰ ਅਟੈਕ ਹੋਏ ਆ, ਉਹ ਬਾਅਦ ਜਦੋਂ ਇਲਾਜ ਕਰਾਉਣ ਗਏ ਤਾਂ ਉਹ ਕਹਿੰਦੇ ਪੰਜ ਸੱਤ ਲੱਖ ਰੁਪਈਆ ਲੱਗਣਾ, ਤੇ ਅਸੀਂ ਕਿਹਾ ਇੰਨੇ ਸਾਡੇ ਕੋਲ ਪੈਸੇ ਨਹੀਂ ਹੈਗੇ। ਉਹ ਕਹਿੰਦੇ ਵੀ ਤਾਂ ਜੇ ਕਾਰਡ ਹੈਗਾ ਮੋਦੀ ਵਾਲਾ ਪੰਜ ਲੱਖ ਵਾਲਾ ਫ੍ਰੀ ਵਾਲਾ ਇਲਾਜ ਵਾਲਾ, ਉਹ ਲੈ ਆਓ, ਤੁਹਾਡਾ ਉਹ 'ਤੇ ਇਲਾਜ ਕਰਾ ਦਿੰਦੇ ਆ। ਉਹ ਮੁੜ ਕੇ ਅਸੀਂ ਉਹਦੇ ਕੋਲ ਗਏ ਜਿਹਨੂੰ ਅਸੀਂ ਫਾਰਮ ਦਿੱਤੇ ਸੀ, ਉਹ ਆਂਦਾ ਮੈਂ ਤੇ ਨੈੱਟ ਤੇ ਨਹੀਂ ਚੜਾਏ। ਤੇ ਮੈਂ ਕਿਹਾ ਵੀ ਸਾਡੇ ਨਾਲ ਗੁਰੂਆ ਕਿਹੜਾ ਵੈਰ ਕੱਢਣਾ ਸੀ, ਤੂੰ ਕਿਹੜੀ ਦੁਸ਼ਮਣੀ ਕੱਢਣੀ, ਜਦੋਂ ਸਾਡੇ ਨੈੱਟ ਤੇ ਚੜਾਏ ਹੁੰਦੇ ਅੱਜ ਸਾਡਾ ਸਮਾਰਟ ਕਾਰਡ ਰਾਸ਼ਨ ਕਾਰਡ ਬਣਿਆ ਤਾਂ ਉਹ ਤੁਹਾਡਾ ਇਲਾਜ ਵਾਲਾ ਕਾਰਡ ਬਣ ਜਾਣਾ ਸੀ।
ਪਰ ਜੇ ਹੁਣ ਦੀ ਗੱਲ ਕਰੀਏ ਤਾਂ ਹੁਣ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਦਸ ਲੱਖ ਦਾ ਇਲਾਜ ਹੈ, ਸਿਰਫ ਹਸਪਤਾਲ ਵਿੱਚ ਜਾ ਕੇ ਦਾਖਲ ਹੋ ਜਾਓ, ਪਰਚੀ ਬਣਾਓ, ਉਸ ਤੋਂ ਬਾਅਦ ਜਿਹੜਾ ਵਾ ਸਰਕਾਰੀ ਇਲਾਜ ਜਿਹੜਾ ਸ਼ੁਰੂ ਹੋ ਜਾਊਗਾ। ਤੁਸੀਂ ਉਹ ਟਰਾਈ ਨਹੀਂ ਕੀਤਾ?
ਨਹੀਂ ਵੀਰ ਜੀ, ਹਾਲੇ ਕੋਈ ਕਿਤੇ ਨਹੀਂ। ਜੇ ਤੁਹਾਨੂੰ ਇਲਾਜ ਕੀ ਦੱਸੀ, ਸਾਨੂੰ ਤਾਂ ਕਣਕ ਵੀ ਨਹੀਂ ਮਿਲਦੀ, ਕਿਉਂਕਿ ਰਾਸ਼ਨ ਕਾਰਡ ਬਣਿਆ ਨਹੀਂ। ਰਾਸ਼ਨ ਕਾਰਡ ਤੋਂ ਇਲਾਜ ਵਾਲਾ ਕਾਰਡ ਬਣਨਾ ਸੀ, ਤਾਂ ਰਾਸ਼ਨ ਕਾਰਡ ਬਣਿਆ ਹੋਵੇ ਤੇ ਫੇਰ ਕਣਕ ਮਿਲਦੀ, ਸਾਨੂੰ ਤਾਂ ਕਣਕ ਵੀ ਨਹੀਂ ਮਿਲਦੀ।
ਤੁਸੀਂ ਮੰਨੋਗੇ ਐ ਵਤ ਵੀਰ ਜੀ, ਅਸੀਂ ਰੋਟੀ ਤੋਂ ਵੀ ਬੈਠੇ ਜੇ, ਦਵਾਈ ਤੋਂ ਵੀ ਬੈਠੇ ਜੇ। ਸੱਤ ਅੱਠ ਹਜ਼ਾਰ ਦੀ ਮਹੀਨੇ ਦਵਾਈ ਹੁੰਦੀ, ਸਾਡੇ ਕੋਲ ਨਹੀਂ ਲਿਆਂਦੀ ਜਾਂਦੀ। ਉਹ ਅਸੀਂ ਮਾੜੀ ਮੋਟੀ ਜਦੋਂ ਦਰਦ ਹੁੰਦੀ ਮੇਰੀ ਛਾਤੀ 'ਚ ਤੇ ਇਥੋਂ ਮਾੜੀ ਮੋਟੀ ਦਵਾਈ ਮੈਡੀਕਲ ਸਟੋਰਾਂ ਤੋਂ ਖਾ ਖੂ ਕੇ ਟਾਈਮ ਪਾ ਕਰੀ ਜਾਂਦੇ ਹਾਂ, ਕਿਉਂਕਿ ਸਾਡੇ ਅੱਗੇ ਪਿੱਛੇ ਕੰਮ ਕਮਾਈ ਕਰਨ ਵਾਲਾ ਹੈਗਾ ਕੋਈ ਨਹੀਂ ਗਾ। ਇੱਕੋ ਮੇਰੀ ਬੇਟੀ ਆ ਚੌਂ ਸਾਲਾਂ ਦੀ, ਮੇਰਾ ਬੇਟਾ ਤੇ ਬੇਟੀ ਪੂਰੇ ਹੋ ਗਏ, ਉਹਨਾਂ ਦੀ ਡੈਥ ਹੋ ਗਈ, ਉਹ ਵੀ ਇਲਾਜ ਹੋਣੋਂ ਪੂਰੇ ਹੋ ਗਏ ਤੇ ਛੱਤ ਸਾਡੀ ਡਿੱਗਣ ਵਾਲੀ, ਤੁਸੀਂ ਵੇਖ ਲਈ ਸਾਡੀ ਖਸਤਾ ਹਾਲ ਆ।
ਤੇ ਜਦੋਂ ਇਹ ਵੋਟਾਂ ਤੁਹਾਨੂੰ ਕਹਿਣ ਆਉਂਦੇ ਨੇ ਕਿ ਵੋਟਾਂ ਸਾਨੂੰ ਪਾਉਣੀਆਂ, ਇਸ ਅੰਦਰ ਬਿਠਾ ਕੇ ਕਦੀ ਛੱਤ ਵੱਲ ਨੂੰ ਧਿਆਨ ਨਹੀਂ ਮਰਾ ਕਿਸੇ ਦਾ?
ਮੈਂ ਨਾ ਵੀਰ ਜੀ ਹੁਣ ਤੁਹਾਨੂੰ ਕੀ ਦਸੀਏ, ਵੋਟਾਂ ਵਾਲੇ ਵੀ ਉਦੋਂ ਆ ਜਾਂਦੇ, ਉਦੋਂ ਕਈ ਝੂਠੇ ਲਾਰੇ ਲਾ ਜਾਂਦੇ, ਤੁਹਾਨੂੰ ਆਹ ਕਰ ਜਾਂਗੇ, ਤੁਹਾਨੂੰ ਦਵਾਈ ਲੈ ਦਾਂਗੇ, ਤੁਹਾਨੂੰ ਉਹ ਕਰ ਦਾਂਗੇ। ਮੁੜ ਕੇ ਕੋਈ ਨਹੀਂ ਜੇ ਬੋੜਦਾ। ਮੁੜ ਕੇ ਸਾਡੀ ਸਾਰ ਨਹੀਂ ਕਿਸੇ ਨੇ ਲਈ, ਨਾ ਕਿਸੇ ਮੰਤਰੀ ਨੇ, ਨਾ ਐਮ ਐਲ ਏ ਨੇ ਤੇ ਨਾ ਕਿਸੇ ਅਹੁਦੇਦਾਰ ਨੇ, ਨਾ ਕੌਂਸਲਰ ਨੇ, ਕਿਸੇ ਸ਼ਹਿਰ ਦੇ ਮੋਹਤਬਾਰ ਨੇ ਸਾਡੀ ਕਿਸੇ ਨੇ ਸਾਰ ਨਹੀਂ ਲਈ।
ਪਰ ਤੁਹਾਡੇ ਇਲਾਕੇ ਦੀ ਗੱਲ ਕਰੀਏ ਤਾਂ ਲਾਲਜੀਤ ਭੁੱਲਰ ਜੀ ਉਹ ਬਹੁਤ ਹੀ ਪਿਆਰੇ ਸੁਭਾਅ ਦੇ ਨੇ, ਸੁਣਿਆ ਜਾ ਰਿਹਾ ਕਿ ਲੋਕਾਂ ਦੀ ਬਹੁਤ ਮਦਦ ਕਰਦੇ ਨੇ, ਉਹਨਾਂ ਤੱਕ ਨਹੀਂ ਪਹੁੰਚ ਨਹੀਂ ਕੀਤੀ?
ਨਹੀਂ ਵੀਰ ਜੀ, ਮੈਂ ਝੂਠ ਨਹੀਂ ਮਾਰਨਾ, ਮੈਂ ਉਹਨਾਂ ਤੱਕ ਗਿਆ ਹੀ ਨਹੀਂ ਗਾ। ਲਾਲਜੀਤ ਭੁੱਲਰ ਮੰਤਰੀ ਸਾਹਿਬ ਤੱਕ ਨਹੀਂ ਮੈਂ ਗਿਆ। ਮੈਂ ਦੂਜੇ ਉਹਨਾਂ ਦੇ ਹੋਰ ਜਿਹੜੇ ਅਹੁਦੇਦਾਰ ਆ, ਜਿਹੜੇ ਦੂਜੀਆਂ ਪਾਰਟੀਆਂ ਵਾਲੇ ਕੋਈ ਐਮ ਸੀ ਕੌਂਸਲਰ, ਉਹਨਾਂ ਤੱਕ ਪਹੁੰਚਿਆ ਵਾਂ। ਬਸ ਝੂਠੇ ਲਾਰੇ ਦੇਈ ਗਏ ਆ ਵੀ ਆਹ ਕਰ ਦਾਂਗੇ, ਆਹ ਕਰ ਦਾਂਗੇ, ਇਲਾਜ ਕਰਾ ਦਾਂਗੇ, ਤੁਹਾਨੂੰ ਰਾਸ਼ਨ ਚੜਾ ਦਾਂਗੇ, ਤੁਹਾਨੂੰ ਪੈਸੇ ਵੱਲੋਂ ਮਦਦ ਕਰ ਦਾਂਗੇ, ਮਾਲੀ ਮਦਦ ਕਰ ਦਾਂਗੇ। ਕੋਈ ਨੇ ਮਦਦ ਨਹੀਂ ਕਰੀ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਇਸ ਵਕਤ ਵੀਰ ਜੀ ਤਾਂ ਮਰਨ ਦੇ ਮਜਬੂਰ ਜੀ ਕਰਦਾ ਵੀ ਮੈਂ ਵੀ ਮਰ ਜਾਂ ਤੇ ਆਪਣੀ ਘਰ ਦੀ ਨੂੰ ਤੇ ਆਪਣੀ ਬੇਟੀ ਨੂੰ ਵੀ ਦੇ ਕੇ ਉਹ ਮਾਰਦਾ।
ਇੰਨਾ ਜ਼ਿੰਦਗੀ ਤੋਂ ਪਰੇਸ਼ਾਨ ਹੋ ਗਏ ਜੀ?
ਜ਼ਿੰਦਗੀ ਤੋਂ ਤੰਗ ਆਏ ਪਏ ਵੀਰ ਜੀ, ਕਿਉਂਕਿ ਕੰਮ ਕਮਾਈ ਮੈਂ ਕਰ ਨਹੀਂ ਸਕਦਾ, ਦੋਵੇਂ ਹੱਥ ਛੱਡ ਕੇ ਕੋਈ ਰਕਸ਼ਾ ਮੈਂ ਨਹੀਂ ਵਾਹ ਸਕਦਾ, ਦਿਹਾੜੀ ਮੈਂ ਨਹੀਂ ਕਰ ਸਕਦਾ, ਕਿਉਂਕਿ ਬਹੁਤ ਬੁਰਾ ਹਾਲ ਹੈ ਵਾ ਤੇ ਮਰਨ ਤੋਂ ਮਜਬੂਰ ਹੋਏ ਜੇ, ਜੀ ਕਰਦਾ ਵੀ ਮਰ ਜਾਈਏ। ਇਹ ਤੋਂ ਇਲਾਵਾ ਸਾਨੂੰ ਕੋਈ ਰਾਹ ਨਹੀਂ ਵੇਖਣ ਦਿਆ, ਸਾਰੇ ਬਣੇ ਬਹੁਤ ਮੁਸ਼ਕਲ ਹੋਈ ਪਈ ਹੈ।
ਹੁਣ ਤੁਸੀਂ ਕਹਿ ਰਹੇ ਹੋ ਕਿ ਸਰਕਾਰਾਂ ਨੇ ਤੁਹਾਡਾ ਹੱਥ ਨਹੀਂ ਫੜਿਆ, ਪਿੰਡ ਦੇ ਪਤਵੰਤਿਆਂ ਨੇ ਤੁਹਾਡਾ ਹੱਥ ਨਹੀਂ ਫੜਿਆ, ਕਿੰਨਾਂ ਦੇ ਕੋਲੋਂ ਤੁਸੀਂ ਜਿਹੜੀ ਹੈ ਉਮੀਦ ਭਾਲਦੇ ਜੇ ਇਲਾਜ ਖਰਚੇ ਵਾਸਤੇ, ਕਿੰਨਾਂ ਤੋਂ ਸੇਵਾ ਭਾਲਦੇ ਜੇ, ਕਿੰਨਾਂ ਨੂੰ ਕਹਿਣਾ ਚਾਹੁੰਦੇ ਜੇ ਕਿ ਮੇਰਾ ਅੱਗੇ ਹੱਥ ਵਧਾ ਕੇ ਮੇਰੇ ਪਰਿਵਾਰ ਦੀ ਮਦਦ ਕੀਤੀ ਜਾਵੇ, ਮੇਰਾ ਇਲਾਜ ਕਰਵਾਇਆ ਜਾਵੇ?
ਮੈਂ ਤੇ ਵੀਰ ਜੀ ਵੇਖੋ, N R I ਜਿਹੜੇ ਆ ਮੇਰੇ ਆਪਣੇ ਵੀਰ ਭੈਣਾਂ ਵਾ, ਬਜ਼ੁਰਗ ਆ ਤੇ ਐਨ ਜੀ ਓ ਵਾਲੇ ਆ, ਜਿਹੜੇ ਸਮਾਜ ਸੇਵੀ ਆ, ਜਿਹੜੇ ਹੋਰ ਕੋਈ ਦਾਨੀ ਸੱਜਣ ਮੇਰੇ ਵੀਰ, ਮੇਰੀਆਂ ਭੈਣਾਂ, ਬਜ਼ੁਰਗ ਆ, ਉਹਨਾਂ ਸਾਰਿਆਂ ਅੱਗੇ ਸਾਡੀ ਹੱਥ ਜੋੜ ਕੇ ਬੇਨਤੀ ਆ ਮੇਰੇ ਵੱਲੋਂ, ਮੇਰੀ ਘਰ ਦੀ ਤੇ ਮੇਰੀ ਚੌਂ ਸਾਲਾਂ ਦੀ ਬੇਟੀ ਵੱਲੋਂ ਵੀ ਸਾਡੀ ਬਾਂਹ ਫੜਨ। ਸਾਨੂੰ ਕੋਈ ਪੈਸੇ ਦਾ ਲਾਲਚ ਨਹੀਂ, ਸਿਰਫ ਮੇਰਾ ਇਲਾਜ ਕਰਾ ਦੇਣ ਤੇ ਇੱਕ ਮੇਰੀ ਬੇਟੀ ਬਾਰੇ ਸੋਚ ਲੈਣ, ਹਾਲੇ ਚੌਂ ਸਾਲਾਂ ਦੀ ਆ, ਤੇ ਇੱਕ ਸਾਡੀ ਛੱਤ ਡਿੱਗਣ ਵਾਲੀ ਆ, ਇਹਦੇ ਬਾਰੇ ਸੋਚ ਲੈਣ। ਤੇ ਮੈਂ ਤੇ ਬਾਰ-ਬਾਰ ਹੱਥ ਜੋੜ ਕੇ ਇਹੋ ਬੇਨਤੀ ਕਰ ਸਕਦਾ ਵਾਂ ਵੀ ਸਾਡੀ ਬਾਂਹ ਫੜੋ, ਨਹੀਂ ਤੇ ਸਾਡੀ ਮੌਤ ਜਿਹੜੀ ਪੱਕੀ ਆ, ਸਾਡੀ ਜ਼ਿੰਦਗੀ ਮੌਤ ਤੁਹਾਡੇ ਹੱਥ 'ਚ ਆ, ਰੱਖ ਲਓ ਤੇ ਭਾਵੇਂ ਬਚਾ ਲਓ।
ਭੈਣ ਜੀ, ਤੁਸੀਂ ਕੀ ਕਰਦੇ ਹੋ?
ਹਾਂਜੀ, ਅਸੀਂ ਇਹੀ ਕਹਿੰਦੇ ਆ ਕਿ ਇਲਾਜ ਹੋ ਜੇ। ਮੈਂ ਤਿੰਨਾਂ ਘਰਾਂ ਦਾ ਕੰਮ ਕਰਦੀ, ਸਾਡਾ ਕੋਈ ਕਮਾਈ ਵਾਲਾ ਨਹੀਂ ਹੈਗਾ। ਆ ਵੀ ਮੈਂ ਢਿੱਲੀ ਮੱਠੀ ਰਹਿੰਦੀ, ਇਹਨਾਂ ਦੀ ਦਵਾ ਦਾਰੂ ਆਉਣਾ। ਕਿਸੇ ਟਾਈਮ ਅਸੀਂ ਰੋਟੀ ਤੋਂ ਵੀ ਬੈਠੇ ਹੁੰਦੇ ਆ, ਚਾਹ ਤੋਂ ਵੀ ਬੈਠੇ ਹੁੰਦੇ ਹਾਂ। ਇੱਕੋ ਬੇਟੀ ਆ, ਕਿਸੇ ਵੇਲੇ ਉਹ ਵੀ ਵਿਚਾਰੀ ਚੀਜ਼ ਤੋਂ ਵੀ ਮੰਗਦੀ ਰਹਿੰਦੀ, ਤਰਸਦੀ ਰਹਿੰਦੀ ਆ। ਤੇ ਅਸੀਂ ਵੀਰੀ ਜਦੋਂ ਖਾ ਵੀ ਆਉਂਦੇ ਆ ਤੇ ਲੈ ਵੀ ਆਉਂਦੇ ਹਾਂ, ਆਪ ਤੇ ਤੁਰ ਨਹੀਂ ਸਕਦੇ। ਤੇ ਅਸੀਂ ਇਹੀ ਕਹਿੰਦੇ ਹਾਂ ਕਿ ਇਹਦਾ ਇਲਾਜ ਹੋ ਜਾਏ, ਸਾਨੂੰ ਕੁਝ ਨਹੀਂ ਚਾਹੀਦਾ। ਤੇ ਜਿੱਦਾਂ ਛੱਤ ਥੱਲੇ ਡਿੱਗ ਕੇ ਮਰ ਗਏ, ਉਦਣ ਕਈਆਂ ਨੇ ਉੱਠ ਜਾਣਾ।
ਹੂੰ
ਤੇ ਹੁਣ ਹੀ ਕੋਈ ਵੇਲਾ ਘੜੀ ਇਹੋ ਜਿਹਾ ਹੁੰਦਾ ਤੇ ਲੈਂਟਰ ਥੋੜਾ ਥੋੜਾ ਡਿੱਗਦਾ ਭੁਰਦਾ ਵੀ ਆ।
ਹੂੰ ਹੂੰ
ਇਹ ਵੇਖ ਵੀ ਸਕਦੇ, ਆ ਕੇ ਵੀ ਵੇਖ ਸਕਦੇ ਜੋ।
ਬਿਲਕੁਲ।
ਕੋਈ ਝੂਠ ਵਾਲੀ ਗੱਲ ਨਹੀਂ ਗੀ ਹੈਗੀ। ਇਹੋ ਕਹਿੰਦੇ ਆ ਭੈਣ ਭਰਾਵਾਂ ਨੂੰ ਵੀ ਸਾਡੀ ਬਾਂਹ ਫੜੋ ਤੇ ਇਹਦਾ ਇਲਾਜ।
ਹੁਣ N R N R I ਭਰਾਵਾਂ ਨੂੰ ਤੇ ਬੇਨਤੀ ਕਰਦੇ ਹੋ ਕਿ ਆਪਣੇ ਜ਼ਿਲ੍ਹੇ ਦੇ ਆਪਣੇ ਮੋਹਤਬਾਰਾਂ ਨੂੰ ਕੁਝ ਕਹਿਣਾ ਚਾਹੁੰਦੇ ਜੇ ਕਿ ਮਾੜਾ ਮੋਟਾ?
ਹਾਂਜੀ, ਮੋਤਬਾਰਾਂ ਨੂੰ ਵੀ ਇਹੋ ਕਹਿੰਦੇ ਵੀ ਜਦੋਂ ਵੋਟਾਂ ਆਉਂਦੀਆਂ ਉਦੋਂ ਤਾਂ ਕਹਿ ਜਾਂਦੇ ਆ ਅਸੀਂ ਦਵਾਈ ਲੈ ਦਾਂਗੇ, ਅਸੀਂ ਤੁਹਾਨੂੰ ਰਾਸ਼ਨ ਮਹੀਨੇ ਦਾ ਸਟਾ ਕੇ ਦੇਵਾਂਗੇ, ਮੁੜ ਕੇ ਨਹੀਂ ਕੋਈ ਮੁੜਦਾ।
ਹੂੰ
ਵੋਟਾਂ ਪਾ ਆਉਂਦੇ ਉਦੋਂ ਇਹਨੂੰ ਲੈ ਵੀ ਜਾਂਦੇ ਗੱਡੀ 'ਚ ਬਹਾ ਕੇ ਤੇ ਛੱਡ ਵੀ ਜਾਂਦੇ ਆ, ਤੇ ਮੁੜ ਕੇ ਨਹੀਂ ਕੋਈ ਪੁੱਛਦਾ ਵੀ।
ਹੂੰ ਏਡੀ ਸ਼ਰਮ ਵਾਲੀ ਗੱਲ ਹੈ ਕਿ ਇੱਕ ਬੰਦਾ ਅਪਾਹਿਜ ਬੈਠਾ ਹੋਵੇ ਤਾਂ ਪਿੰਡ ਦੇ ਪਤਵੰਤਿਆਂ ਨੂੰ ਜਿਹੜੀ ਹੈ ਸਿਰਫ ਵੋਟਾਂ ਵੇਲੇ ਇਹਨਾਂ ਦੀ ਸ਼ਕਲ ਜਿਹੜੀ ਹੈ ਉਹ ਦਿਖਾਈ ਦਿੰਦੀ ਹੈ, ਵੋਟਾਂ ਵੇਲੇ ਇਹਨਾਂ ਦੀ ਯਾਦ ਆਉਂਦੀ ਹੈ, ਲੈ ਕੇ ਵੀ ਜਾਂਦੇ ਨੇ ਤੇ ਛੱਡ ਕੇ ਵੀ ਜਾਂਦੇ ਨੇ। ਹੋ ਸਕਦਾ ਪੰਜ ਸੌ, ਹਜ਼ਾਰ, ਪੰਦਰਾਂ ਸੌ ਜੇਬ ਵਿੱਚ ਵੀ ਪਾ ਦਿੰਦੇ ਹੋਣਗੇ ਆਪਣੀ ਦਵਾਈ ਲੈ ਕੇ ਆਵੀਂ, ਪਰ ਉਸ ਤੋਂ ਬਾਅਦ ਜਿੱਤਣ ਤੋਂ ਬਾਅਦ ਇਹਨਾਂ ਨੂੰ ਜਿਹੜਾ ਵਾ ਅੱਖਾਂ ਦੇ ਅਗਾੜੀ ਕਿਹੜਾ ਇਹਨਾਂ ਦੇ ਪਰਦਾ ਪੈ ਜਾਂਦਾ ਕਿ ਉਸ ਤੋਂ ਬਾਅਦ ਜਿਹੜੇ ਗਰੀਬ ਦਿਖਣੇ ਜਿਹੜੇ ਆ ਉਹ ਬੰਦ ਹੋ ਜਾਂਦੇ ਆ। ਦੇਖਣ ਵਾਲੀ ਗੱਲ ਇਹ ਹੈ ਕਿ ਪ੍ਰਸ਼ਾਸਨ ਤੋਂ ਤਾਂ ਇਹ ਮੂੰਹ ਮੋੜ ਚੁੱਕੇ ਨੇ। ਇਸ ਇਲਾਕੇ ਦੀ ਸ਼ਾਨ ਹੈ ਲਾਲਜੀਤ ਸਿੰਘ ਭੁੱਲਰ ਜੀ, ਉਹਨਾਂ ਦੇ ਨਿਮਰਤਾ ਸਾਹਿਬ ਦੇ ਨਾਲ ਬੇਨਤੀ ਹੈ ਕਿ ਜੇ ਤੁਹਾਡੇ ਚਿਮਟੇ ਚਾਟੜੇ ਜਿਹੜੇ ਹੈ ਉਹ ਇਸ ਕੰਮ ਵਾਸਤੇ ਨਹੀਂ ਅੱਗੇ ਆਉਂਦੇ ਤਾਂ ਤੁਹਾਨੂੰ ਵੀ ਚਾਹੀਦਾ ਹੈ ਕਿ ਇਹਨਾਂ ਨੂੰ ਚੰਗੀ ਤਰ੍ਹਾਂ ਪੁੱਛਿਆ ਜਾਵੇ ਕਿ ਤੁਹਾਡੇ ਇਲਾਕੇ ਦੀ ਕੋਈ ਇਦਾਂ ਦੀ ਕੋਈ ਤਕਲੀਫ ਵਾਲਾ ਪਰਿਵਾਰ ਆ ਜਾਂ ਕੋਈ ਜਿੱਦਾਂ ਦੀ ਲੋੜਵੰਦ ਪਰਿਵਾਰ ਆ, ਉਹਨਾਂ ਨਾਲ ਥੋੜਾ ਸੰਪਰਕ ਕੀਤਾ ਜਾਵੇ, ਕਿਉਂਕਿ ਤੁਸੀਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਇਹ ਵਾਅਦਾ ਕੀਤਾ ਸੀ ਕਿ ਇਹ ਆਮ ਲੋਕਾਂ ਦੀ ਸਰਕਾਰ ਹੈ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹ ਤਾਂ ਵੱਡੇ ਧਨਾਢ ਲੋਕ ਨੇ ਤੇ ਸਰਕਾਰ ਹੁਣ ਜਿਹੜੀ ਹੈ ਉਹਨਾਂ ਦੀ ਬਣਦੀ ਹੋਈ ਜਿਹੜੀ ਹੈ ਜ਼ਿਆਦੀ ਦਿਖਾਈ ਦੇ ਰਹੀ ਹੈ। ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਪਰਿਵਾਰ ਦੀ ਮਦਦ ਕਰਨ ਵਾਸਤੇ ਇਸ ਇਲਾਕੇ ਦੇ ਵਿੱਚੋਂ ਜਾਂ ਐਨ ਆਰ ਆਈ ਭਰਾ ਜਿਹੜੇ ਆ ਉਹ ਤਾਂ ਫਿਰ ਹੈ ਹੀ ਨੇ, ਉਹਨਾਂ ਅੱਗੇ ਹੱਥ ਜੋੜ ਕੇ ਪਰਿਵਾਰ ਦੀ ਬੇਨਤੀ ਹੈ ਕਿ ਅਸੀਂ ਆਪਣੇ ਮੋਹਤਬਾਰਾਂ ਨੂੰ ਬੜੀ ਵਾਰ ਕਹਿ ਚੁੱਕੇ ਹਾਂ, ਪਰ ਉਹਨਾਂ ਨੇ ਜਿਹੜੀ ਸਾਡੀ ਬਾਂਹ ਨਹੀਂ ਫੜੀ, ਪਰ ਐਨ ਆਰ ਆਈ ਭਰਾ ਜਿਹੜੇ ਵੱਡੇ ਵੱਡੇ ਦਿਲਾਂ ਵਾਲੇ ਬੈਠੇ ਆ ਉਹਨਾਂ ਨੂੰ ਗੁਹਾਰੇ ਲਗਾ ਰਹੇ ਨੇ। ਜੇ ਤੁਹਾਨੂੰ ਉਹ ਪੈਸੇ ਪਾਉਣ ਜਾਂ ਤੁਹਾਨੂੰ ਮਿਲਣਾ ਚਾਹੁੰਦੇ ਹੋਣ ਤੇ ਕੋਈ ਮੋਬਾਈਲ ਨੰਬਰ ਤੁਹਾਡਾ?
ਮੇਰਾ ਵੀਰ ਜੀ ਮੋਬਾਇਲ ਨੰਬਰ ਹੈਗਾ ਨੜਿਨਵੇਂ ਇੱਕ ਛਿਆਲੀ ਚੌਦਾਂ ਨੌ ਸੋਲਾਂ, ਨੜਿਨਵੇਂ ਇੱਕ ਛਿਆਲੀ ਚੌਦਾਂ ਨੌ ਸੋਲਾਂ। ਇਹ ਇਹ ਚੱਲਦਾ ਜੇ ਤੇ ਗੂਗਲ ਪੇ ਵੀ ਚੱਲਦਾ ਵਾ।
ਇਹ ਚਾਲੂ ਨੇ, ਠੀਕ ਚੱਲਦਾ ਹੈ ਜੀ?
ਜੇ ਕਿਸੇ ਨੇ ਮਿਲਣਾ ਵੀ ਹੋਵੇ, ਕਾਲਜ ਰੋਡ, ਪੀਰ ਬਾਬਾ ਸਗੀਲਤਾਂ ਦੇ ਨਜ਼ਦੀਕ ਵਾਲੀ ਗਲੀ ਆ, ਹਾਂਜੀ ਹਾਂਜੀ ਹਾਂਜੀ, ਪੱਟੀ, ਜ਼ਿਲ੍ਹਾ ਤਰਨਤਾਰਨ।
ਆ ਜਿਹੜੇ ਹਸਪਤਾਲ ਦੇ ਲਾਗੋਂ ਥੋੜ੍ਹਾ ਗਾਂਹ ਅੱਗੇ। ਹਾਂ
ਤੇ ਕੋਈ ਨੇ ਜੇ ਸੇਵਾ ਪਾਉਣੀ ਹੋਵੇ ਤਰਸ ਦੇ ਆਧਾਰ ਤੇ, ਇਹ ਵਾ ਤੇ ਮੈਂ ਤੇ ਬੇਨਤੀ ਕਰਦਾ ਮੈਂ ਆਪਣੀ ਘਰ ਦੀ ਚੌਂ ਸਾਲਾਂ ਦੀ ਬੇਟੀ ਵੱਲੋਂ ਵੀ ਸਾਡੀ ਜ਼ਿੰਦਗੀ ਮੌਤ ਤੁਹਾਡੇ ਹੱਥ ਹੈ, ਐਨ ਆਰ ਆਈ ਭੈਣ ਭਰਾਵਾਂ ਦੇ, ਵੀਰਾਂ ਅੱਗੇ, ਬਜ਼ੁਰਗਾਂ ਅੱਗੇ ਤੇ ਐਨ ਜੀ ਓ ਵਾਲਿਆਂ ਅੱਗੇ ਤੇ ਹੋਰ ਜਿਹੜੇ ਸਮਾਜ ਸੇਵੀ ਆ ਉਹਨਾਂ ਅੱਗੇ, ਤੇ ਉਹ ਜਿਹੜੇ ਸੱਜਣ ਦੁਨੀਆ ਦੇ ਵਿੱਚ ਬੜੇ ਸੇਵਾ ਕਰਦੇ, ਲੰਗਰ ਭੰਡਾਰੇ ਲਾਉਂਦੇ, ਲੱਖਾਂ ਕਰੋੜਾਂ ਦੇ ਲੰਗਰ ਭੰਡਾਰੇ ਲਾ ਲੈਂਦੇ ਆ, ਸਾਡੀ ਜ਼ਿੰਦਗੀ ਬਚਾ ਦੇਣ, ਅਸੀਂ ਕਹਾਂਗੇ ਤੋਂ ਵੱਡਾ ਲੰਗਰ ਹੀ ਕੋਈ ਨਹੀਂ ਸਾਡਾ ਤੇ ਦੁਨੀਆ 'ਚ ਹੈਗਾ ਹੀ ਕੋਈ ਨਹੀਂ ਗਾ।
ਬਿਲਕੁਲ।
ਬਾਕੀ ਮਹਾਰਾਜ ਅਸੀਂ ਤੇ ਸਭ ਦੇ ਅੱਗੇ ਹੱਥ ਹੀ ਬਾਰ-ਬਾਰ ਭਾਜੀ ਜੋੜਦੇ ਆ, ਬਸ ਜ਼ਿੰਦਗੀ ਤੋਂ ਹੀ ਤੰਗ ਆਏ ਆ। ਜੀ ਕਰਦਾ ਵੀ ਜਾਂ ਤੇ ਕੋਈ ਦਵਾਈ ਲਿਆ ਕੇ ਇਹਨਾਂ ਨੂੰ ਵੀ ਦੇ ਦਾਂ ਤੇ ਮੈਂ ਵੀ ਖਾ ਲਾਂ, ਜਾਂ ਕੋਈ ਮਰ ਜਾਈਏ, ਬੜਾ ਹੋਇਆ ਜ਼ਿੰਦਗੀ ਤੰਗ ਆਏ।
ਪਰ ਦੇਖਿਆ ਜਾਵੇ ਤਾਂ ਛੋਟੀ ਜਿਹੀ ਤਕਲੀਫ ਹੁੰਦੀ ਹੈ ਤਾਂ ਲੋਕ ਜਿਹੜਾ ਵਾ ਧਰਮ ਪਵਿੱਤਰ ਕਰ ਲੈਂਦੇ, ਤੁਹਾਡਾ ਨਹੀਂ ਖਿਆਲ ਆਇਆ ਕਦੀ ਮਨ 'ਚ?
ਨਾ ਜੀ ਨਾ, ਅਸੀਂ ਵੇਖੋ ਜੀ, ਅਸੀਂ ਜੀ ਹੱਕ ਦੇ ਧਰਮ ਪਰਿਵਰਤਨ ਨਹੀਂ ਕੀਤਾ, ਅਸੀਂ ਸਭ ਨੂੰ ਮੰਨਦੇ ਹਾਂ। ਅਸੀਂ ਮੰਦਰ ਵੀ ਜਾਂਦੇ ਹਾਂ ਜੀ, ਬਿਧੀ ਚੰਦ ਜਾਂਦੇ ਹਾਂ ਜੀ, ਆਪਣੇ ਗੁਰੂ ਗੁਰਦੁਆਰਾ ਵੀ ਬਾਬਾ ਬਿਧੀ ਚੰਦ ਜੀ ਦਾ। ਤੇ ਬਾਕੀ ਮੈਂ ਇੱਕ ਤਾਰੀਫ ਮੈਂ ਚੈਨਲ ਰਾਹੀਂ ਕਰਨੀ ਚਾਹੁੰਦਾ ਵਾਂ ਗੁਰਦੁਆਰੇ ਬਾਰੇ। ਅਸੀਂ ਰੋਟੀ ਉੱਥੋਂ ਖਾ ਵੀ ਆਉਂਦੇ ਹਾਂ ਜੀ, ਲੈ ਵੀ ਆਉਂਦੇ ਹਾਂ, ਝੂਠ ਨਹੀਂ ਮਾਰ, ਜਿਹੜੀ ਸੱਚਾਈ ਆ। ਸਾਨੂੰ ਕਦੀ ਗੁਰਦੁਆਰਿਆਂ ਕਦੀ ਨਾ ਹੀ ਨਹੀਂ ਕੀਤੀ। ਰੋਟੀ ਖਾ ਕੇ ਕਹਿ ਦੀ ਪਾ ਪਾ ਵੀ ਦਿਓ ਬਾਬਾ ਜੀ, ਉਹ ਕਹਿੰਦੇ ਲੈ ਜਾਓ ਜੀ। ਰੋਟੀ ਹੀ ਗੁਰਦੁਆਰੇ ਸਾਡੀ ਚੱਲਦੀ ਸਾਰੀ ਜੀ।
ਇੱਥੋਂ ਇੱਕ ਸਿੱਖਿਆ ਜਿਹੜੀ ਹੈ ਉਹ ਹੋਰ ਜਿਹੜੀ ਹੈ ਵੇਖਣ ਨੂੰ ਮਿਲਦੀ ਹੈ ਕਿ ਛੋਟੀ ਜਿਹੀ ਤਕਲੀਫ ਹੁੰਦੀ ਹੈ ਤਾਂ ਲੋਕ ਧਰਮ ਪਵਿੱਤਰ ਕਰਕੇ, ਜਿਵੇਂ ਮੰਨ ਕਹਿ ਦਈਏ ਕਿ ਈਸਾਈ ਧਰਮ ਵੱਲ ਜਿਹੜਾ ਉਹ ਜ਼ਿਆਦਾ ਪ੍ਰੇਰਿਤ ਹੋ ਰਹੇ ਨੇ। ਪਰ ਪਰਿਵਾਰ ਨੂੰ ਚਾਰ ਪੰਜ ਸਾਲਾਂ ਤੋਂ ਜਿਹੜਾ ਵਾ ਵੱਡੀ ਤਕਲੀਫਾਂ ਦੇ ਨਾਲ ਜੂਝਣ ਡਏ ਨੇ, ਪਰ ਅਜੇ ਤੱਕ ਆਪਣੇ ਜਿਹੜੇ ਧਰਮ ਤੋਂ ਨਹੀਂ ਡੋਲੇ। ਇਹਨਾਂ ਤੋਂ ਤੁਹਾਨੂੰ ਕੋਈ ਨਾ ਕੋਈ ਸਿੱਖਿਆ ਲੈਣ ਦੀ ਜ਼ਰੂਰ ਆ। ਮੁਸੀਬਤਾਂ ਤਾਂ ਜਿਵੇਂ ਸਿੱਧੂ ਮੂਸੇਵਾਲੇ ਦੀ ਗੱਲ ਦੀ ਗੱਲ ਕਰ ਲਈਏ ਤਾਂ ਕਹਿੰਦਾ ਨਾ ਸਿੱਧ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਡਰੀ ਨਾ ਤੂੰ ਦੁਨੀਆ। ਇਸ ਗਾਣੇ ਦੇ ਨੂੰ ਇਹ ਤੁਕਾਂ ਬਿਲਕੁਲ ਢੁੱਕਦੀਆਂ ਨੇ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਕਿਹੜਾ ਭਰਾ ਐਨ ਆਰ ਆਈ ਵੀਰ, ਕਿਹੜੇ ਪਿੰਡਾਂ ਦੇ ਪਤਵੰਤੇ, ਕਿਹੜੇ ਸ਼ਹਿਰ ਦਾ ਕੋਈ ਮੇਹਰ ਆਣ ਕੇ ਇਹਨਾਂ ਦੀ ਬਾਂਹ ਫੜਦਾ ਏ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਸਰਬਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ਼੍ਰੀ ਅਕਾਲ ਜੀ।